ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਬੜੇ ਵੱਡੇ ਭਾਗਾਂ ਵਾਲੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੇ ਦਰਬਾਰ ਦੀ ਹਾਜ਼ਰੀ ਭਰ ਰਹੇ ਹਾਂ ਅਤੇ ਸਤਿਗੁਰਾਂ ਦੇ ਹੁਕਮ ਸਰਵਣ ਕਰ ਰਹੇ ਹਾਂ। ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੂਹੀ ਰਾਗ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਹਨ। ਉਮਕਿਓ ਹੀਓ ਮਿਲਣ ਪ੍ਰਭ ਤਾਈ। ਸਤਿਗੁਰੂ ਜੀ ਕਹਿੰਦੇ, ਭਾਈ ਮੇਰਾ ਹਿਰਦਾ ਪ੍ਰਭੂ ਨੂੰ ਮਿਲਣ ਵਾਸਤੇ ਖੁਸ਼ੀ ਦੇ ਨਾਲ ਨੱਚ ਪਿਆ। ਖੋਜਤ ਚਰਿਓ ਦੇਖੋ ਪ੍ਰੈ ਜਾਈ। ਪ੍ਰਭੂ ਨੂੰ ਲੱਭਣ ਵਾਸਤੇ, ਉਸ ਵਾਹਿਗੁਰੂ ਨੂੰ ਪਾਉਣ ਵਾਸਤੇ ਮੇਰੇ ਮਨ ਦੇ ਵਿੱਚ ਖੁਸ਼ੀ ਪੈਦਾ ਹੋ ਗਈ ਕਿ ਮੈਂ ਪਰਮਾਤਮਾ ਨੂੰ ਹਾਸਲ ਕਰ ਲੈਣਾ ਹੈ, ਪਰਮਾਤਮਾ ਨੂੰ ਪਾ ਲੈਣਾ ਹੈ। ਸੁਣਤ ਸੰਦੇਸਰੋ ਪ੍ਰੈ ਗ੍ਰਹਿ ਸੇਜ ਵਿਛਾਈ। ਪਿਆਰੇ ਦਾ ਸੁਨੇਹਾ ਸੁਣਦਿਆਂ ਹੀ, ਪਰਮਾਤਮਾ ਦਾ ਸੁਨੇਹਾ ਸੁਣਦਿਆਂ ਹੀ ਮੈਂ ਆਪਣੇ ਹਿਰਦੇ ਘਰ ਦੇ ਵਿੱਚ ਸੇਜ ਵਿਛਾ ਦਿੱਤੀ ਹੈ। ਭ੍ਰਮ ਭ੍ਰਮ ਆਇਓ ਤਉ ਨਦਰ ਨਾ ਪਾਈ। ਪਰ ਮੈਂ ਫਿਰ ਵੀ ਭਟਕ ਭਟਕ ਕੇ ਮੁੜ ਆਇਆ ਹਾਂ। ਤਦੋਂ ਪ੍ਰਭੂ ਦੀ ਮਿਹਰ ਦੀ ਨਿਗਾਹ ਹੋਈ। ਜਦੋਂ ਪਰਮਾਤਮਾ ਕਿਰਪਾ ਕਰਦਾ ਹੈ, ਪਰਮਾਤਮਾ ਦੀ ਨਜ਼ਰ ਹੁੰਦੀ ਹੈ, ਤਾਂ ਫਿਰ ਪਰਮਾਤਮਾ ਹਾਸਲ ਹੋ ਜਾਂਦਾ ਹੈ। ਇਨ ਵਿਦ ਹੀਰੋ ਧੀਰੈ ਨਿਮਾਨੋ। ਸਤਿਗੁਰੂ ਜੀ ਕਹਿੰਦੇ, ਮੈਂ ਪਰਮਾਤਮਾ ਤੋਂ ਸਦਕੇ ਜਾਂਦਾ ਹਾਂ, ਪਰਮਾਤਮਾ ਤੋਂ ਬਲਿਹਾਰੇ ਜਾਂਦਾ ਹਾਂ। ਮਿਲ ਸਾਜਨ ਹੋ ਤੁਝ ਕੁਰਬਾਨੋ। ਪਰਮਾਤਮਾ ਦੇ ਦਰਸ਼ਨਾਂ ਤੋਂ ਬਿਨਾਂ ਜਿਹੜਾ ਮਨੁੱਖ ਹੈ ਉਹ ਨਿਮਾਣਾ ਹੈ। ਪਰਮਾਤਮਾ ਤੋਂ ਬਿਨਾਂ ਜਿਹੜਾ ਮਨੁੱਖ ਹੈ ਉਹ ਅਧੂਰਾ ਹੈ। ਏਕਾ ਸੇਜ ਵਿਛੀ ਧਨ ਕੰਤਾ। ਸਤਿਗੁਰੂ ਜੀ ਕਹਿੰਦੇ, ਭਾਈ ਜੀਵ ਇਸਤਰੀ ਅਤੇ ਪ੍ਰਭੂ ਪਤੀ ਦੀ ਇੱਕੋ ਹੀ ਸੇਜ ਵਿਛੀ ਹੋਈ ਹੈ। ਤਨ ਸੂਤੀ ਪਿਰ ਸਦ ਜਗੰਤਾ। ਪਰੰਤੂ ਜਿਹੜੀ ਜੀਵ ਇਸਤਰੀ ਹੈ ਉਹ ਮਾਇਆ ਦੇ ਮੋਹ ਦੇ ਵਿੱਚ, ਮਾਇਆ ਦੀ ਨੀਂਦ ਦੇ ਵਿੱਚ ਸੁੱਤੀ ਰਹਿੰਦੀ ਹੈ। ਪਰੰਤੂ ਜਿਹੜਾ ਪ੍ਰਭੂ ਹੈ, ਪਰਮਾਤਮਾ ਹੈ, ਉਹ ਆਤਮਾ ਨੂੰ ਜਗਾਉਂਦਾ ਹੈ, ਮਨੁੱਖ ਨੂੰ ਜਗਾਉਂਦਾ ਹੈ ਕਿ ਮਾਇਆ ਦੇ ਪ੍ਰਭਾਵ ਤੋਂ ਉੱਤੋਂ ਉੱਪਰ ਉੱਠ ਕੇ ਪਰਮਾਤਮਾ ਦਾ ਨਾਮ ਸਿਮਰੋ, ਪਰਮਾਤਮਾ ਦੇ ਨਾਮ ਦੇ ਵਿੱਚ ਆਪਣੇ ਮਨ ਨੂੰ ਜੋੜੋ। ਪੀਓ ਮਾਦਰੋ ਧਨ ਮਤਵੰਤਾ।
ਪਰੰਤੂ ਜਿਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਇੱਕ ਸ਼ਰਾਬੀ ਸ਼ਰਾਬ ਪੀ ਲੈਂਦਾ ਹੈ, ਉਹ ਆਪਣੀ ਮੱਤ ਖੋ ਦਿੰਦਾ ਹੈ, ਉਸ ਨੂੰ ਕੋਈ ਮੱਤ ਨਹੀਂ ਰਹਿੰਦੀ। ਉਸੇ ਤਰ੍ਹਾਂ ਜਿਹੜਾ ਮਨੁੱਖ ਹੈ ਉਹ ਮਾਇਆ ਦੇ ਵਿੱਚ ਇਸ ਤਰ੍ਹਾਂ ਮਸਤ ਹੋ ਜਾਂਦਾ ਹੈ ਜਿਸ ਤਰ੍ਹਾਂ ਇੱਕ ਸ਼ਰਾਬੀ ਨੇ ਸ਼ਰਾਬ ਪੀਤੀ ਹੁੰਦੀ ਹੈ। ਉਸ ਨੂੰ ਫਿਰ ਇਹ ਨਹੀਂ ਪਤਾ ਲੱਗਦਾ ਕਿ ਛੋਟਾ ਕੌਣ ਹੈ, ਵੱਡਾ ਕੌਣ ਹੈ। ਮਾਇਆ ਦਾ ਪ੍ਰਭਾਵ ਮਨੁੱਖ ਦੇ ਉੱਪਰ ਇੰਨਾ ਆ ਜਾਂਦਾ ਹੈ ਕਿ ਉਹ ਛੋਟੇ ਵੱਡੇ ਦੀ ਜਿਹੜੀ ਵਿਤਕਰਾ ਹੈ ਉਹ ਭੁੱਲ ਜਾਂਦਾ ਹੈ, ਆਪਣੇ ਆਪ ਨੂੰ ਵੱਡਾ ਕਹਾਉਣ ਲੱਗ ਜਾਂਦਾ ਹੈ। ਸੋ ਸਤਿਗੁਰੂ ਜੀ ਕਹਿੰਦੇ, ਭਾਈ ਚੰਗਾ ਮਨੁੱਖ ਉਹੀ ਹੈ ਜਿਸ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਚੰਗਾ ਕੀ ਹੈ ਅਤੇ ਮਾੜਾ ਕੀ ਹੈ। ਜੇ ਅਸੀਂ ਚੰਗਾ ਸੋਚਾਂਗੇ ਤਾਂ ਚੰਗਾ ਹੋਵੇਗਾ, ਜੇ ਅਸੀਂ ਆਪਣੀ ਚੜ੍ਹਦੀ ਕਲਾ ਸੋਚਾਂਗੇ ਤਾਂ ਆਪਣੀ ਚੜ੍ਹਦੀ ਕਲਾ ਹੀ ਹੋਵੇਗੀ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਹਰ ਵੇਲੇ ਜਿਹੜੇ ਆਪਣਾ ਮਨ ਹੈ, ਆਪਣੀ ਮੱਤ ਹੈ, ਉਸ ਨੂੰ ਉੱਚਾ ਰੱਖਣਾ ਹੈ। ਆਪਣੇ ਮਨ ਦੇ ਵਿੱਚ ਕਿਸੇ ਪ੍ਰਤੀ ਈਰਖਾ ਨਹੀਂ ਕਰਨੀ, ਆਪਣੇ ਮਨ ਦੇ ਵਿੱਚ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਛੋਟਾ ਨਹੀਂ ਸਮਝਣਾ। ਆਪਣੀ ਜਿਹੜੀ ਸੁਰਤ ਹੈ ਉਸ ਨੂੰ ਸੁੱਚੀ ਬਣਾਉਣਾ ਹੈ, ਆਪਣੀ ਸੁਰਤ ਨੂੰ ਉੱਚਾ ਲੈ ਕੇ ਜਾਣਾ ਹੈ। ਜੇ ਅਸੀਂ ਚੰਗਾ ਸੋਚਾਂਗੇ ਤਾਂ ਚੰਗਾ ਹੀ ਹੋਵੇਗਾ, ਜੇ ਵੱਡਾ ਸੋਚਾਂਗੇ ਤਾਂ ਵੱਡਾ ਹੀ ਹੋਵੇਗਾ। ਸੋ ਇੱਕ ਉਦਾਹਰਨ ਦੇ ਤੌਰ ਤੇ ਕਹਾਣੀ ਹੈ ਛੋਟੀ ਜਿਹੀ ਕਿ ਇੱਕ ਰੈਸਟੋਰੈਂਟ ਦੇ ਬਾਹਰ, ਹੋਟਲ ਦੇ ਬਾਹਰ ਕੋਈ ਬੰਦਾ ਆਇਆ ਅਤੇ ਉਸਦੇ ਕੋਲ ਬਹੁਤ ਹੀ ਮਹਿੰਗੀ ਕੀਮਤੀ ਗੱਡੀ ਸੀ ਅਤੇ ਉਹ ਆਪਣੀ ਗੱਡੀ ਨੂੰ ਖੜ੍ਹਾ ਕੇ ਹੋਟਲ ਦੇ ਵਿੱਚ ਖਾਣਾ ਖਾਣ ਵਾਸਤੇ ਚਲਾ ਗਿਆ। ਪਰੰਤੂ ਉੱਥੇ ਹੀ ਇੱਕ ਛੋਟਾ ਬੱਚਾ ਬਾਹਰ ਗੱਡੀ ਨੂੰ ਦੇਖ ਰਿਹਾ ਹੈ ਕਿ ਕਿੰਨੀ ਸੋਹਣੀ ਗੱਡੀ ਖੜ੍ਹੀ ਹੈ। ਤਾਂ ਉਹ ਬਾਹਰ ਖੜ੍ਹਾ ਬੱਚਾ ਉਸ ਗੱਡੀ ਨੂੰ ਦੇਖ ਰਿਹਾ ਹੈ। ਜਦੋਂ ਉਹ ਗੱਡੀ ਦਾ ਮਾਲਕ ਖਾਣਾ ਖਾ ਕੇ ਹੋਟਲ ਤੋਂ ਬਾਹਰ ਆਇਆ, ਉਸਨੇ ਦੇਖਿਆ ਕਿ ਛੋਟਾ ਜਿਹਾ ਬੱਚਾ ਗੱਡੀ ਵੱਲ ਦੇਖ ਰਿਹਾ ਹੈ ਕਿ ਸ਼ਾਇਦ ਉਸ ਨੂੰ ਗੱਡੀ ਚੰਗੀ ਲੱਗਦੀ ਹੋਵੇਗੀ। ਉਸਨੇ ਬੱਚੇ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਿਆ ਕਿ ਤੁਹਾਨੂੰ ਇਹ ਗੱਡੀ ਸੋਹਣੀ ਲੱਗਦੀ ਹੈ? ਤਾਂ ਬੱਚੇ ਨੇ ਹਾਂ ਦੇ ਵਿੱਚ ਆਪਣਾ ਸਿਰ ਹਿਲਾਇਆ ਕਿ ਹਾਂਜੀ, ਮੈਨੂੰ ਤੁਹਾਡੀ ਜਿਹੜੀ ਗੱਡੀ ਹੈ ਉਹ ਬਹੁਤ ਸੋਹਣੀ ਲੱਗਦੀ ਹੈ। ਫਿਰ ਉਸ ਗੱਡੀ ਦੇ ਮਾਲਕ ਨੇ ਉਸ ਬੱਚੇ ਨੂੰ ਗੱਡੀ ਦੇ ਵਿੱਚ ਬਿਠਾ ਲਿਆ ਅਤੇ ਜਦੋਂ ਗੱਡੀ ਦੇ ਵਿੱਚ ਬੱਚਾ ਬੈਠਾ ਤਾਂ ਉਹ ਗੱਡੀ ਦੇ ਮਾਲਕ ਵੱਲ ਦੇਖ ਰਿਹਾ ਹੈ, ਕਦੇ ਗੱਡੀ ਦੇ ਵੱਲ ਦੇਖ ਰਿਹਾ ਹੈ।
ਅਤੇ ਜਿਹੜਾ ਗੱਡੀ ਦਾ ਮਾਲਕ ਹੈ ਉਹ ਬੱਚੇ ਨੂੰ ਦੱਸਣ ਲੱਗਿਆ ਕਿ ਜਿਹੜੀ ਇਹ ਗੱਡੀ ਹੈ ਇਸ ਦੀ ਕੀਮਤ ਬਹੁਤ ਹੈ, ਇਹ ਗੱਡੀ ਬਹੁਤ ਮਹਿੰਗੀ ਹੈ, ਪਰੰਤੂ ਇਹ ਮੈਨੂੰ ਮੇਰੇ ਭਰਾ ਨੇ ਮੈਨੂੰ ਗਿਫਟ ਦੇ ਵਿੱਚ ਦਿੱਤੀ ਹੈ, ਮੈਨੂੰ ਮੇਰੇ ਭਰਾ ਨੇ ਤੋਹਫਾ ਦਿੱਤਾ ਹੈ, ਕਿਉਂਕਿ ਜਿਹੜਾ ਮੇਰਾ ਵੱਡਾ ਭਰਾ ਹੈ ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਤਾਂ ਹੁਣ ਬੱਚਾ ਕਦੇ ਗੱਡੀ ਵੱਲ ਦੇਖਦਾ ਹੈ ਅਤੇ ਕਦੇ ਉਸ ਗੱਡੀ ਦੇ ਮਾਲਕ ਵੱਲ ਦੇਖਦਾ ਹੈ। ਉਹ ਆਦਮੀ ਕਹਿਣ ਲੱਗਿਆ ਬੱਚੇ ਨੂੰ ਕਿ ਹੁਣ ਮੈਨੂੰ ਪਤਾ ਲੱਗ ਗਿਆ ਕਿ ਤੇਰੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਉਹ ਕਹਿੰਦਾ ਮੈਨੂੰ ਇਹ ਪਤਾ ਲੱਗ ਪਿਆ ਕਿ ਤੂੰ ਇਹ ਸੋਚ ਰਿਹਾ ਹੈ ਕਿ ਮੇਰੇ ਕੋਲ ਵੀ ਇੰਨੀ ਸੋਹਣੀ ਗੱਡੀ ਹੋਵੇ, ਮੇਰੇ ਕੋਲ ਵੀ ਇੰਨਾ ਪੈਸਾ ਹੋਵੇ ਕਿ ਮੈਂ ਗੱਡੀ ਖਰੀਦ ਲਵਾਂ। ਤਾਂ ਉਹ ਬੱਚਾ ਮੁਸਕਰਾ ਪਿਆ ਤੇ ਹੱਸਣ ਲੱਗ ਪਿਆ। ਉਸਨੇ ਸੋਚਿਆ ਕਿ ਮੈਂ ਇਹ ਨਹੀਂ ਸੋਚ ਰਿਹਾ ਕਿ ਮੇਰੇ ਕੋਲ ਗੱਡੀ ਹੋਵੇ। ਉਹ ਕਹਿੰਦਾ ਮੈਂ ਇਹ ਸੋਚ ਰਿਹਾ ਕਿ ਮੈਂ ਵੀ ਤੁਹਾਡੇ ਵੱਡੇ ਭਰਾ ਵਾਂਗ ਬਣਨਾ ਹੈ, ਕਿਉਂਕਿ ਮੇਰੇ ਵੀ ਦੋ ਛੋਟੇ ਬੱਚੇ ਹਨ, ਦੋ ਛੋਟੇ ਭਰਾ ਹਨ ਘਰ ਦੇ ਵਿੱਚ, ਸੋ ਮੈਂ ਵੀ ਤੁਹਾਡੇ ਵੱਡੇ ਭਰਾ ਵਾਂਗ ਬਣਨਾ ਹੈ ਤਾਂ ਜੋ ਮੈਂ ਵੀ ਆਪਣੇ ਦੋਵਾਂ ਭਰਾਵਾਂ ਨੂੰ ਪਿਆਰ ਕਰਾਂ। ਜਿਸ ਤਰ੍ਹਾਂ ਤੁਹਾਡਾ ਭਰਾ ਤੁਹਾਨੂੰ ਪਿਆਰ ਕਰਦਾ ਹੈ, ਉਸੇ ਤਰ੍ਹਾਂ ਮੈਂ ਵੀ ਆਪਣੇ ਭਰਾਵਾਂ ਨੂੰ ਪਿਆਰ ਕਰਾਂ। ਮੈਂ ਇੰਨਾ ਪੈਸਾ ਕਮਾਵਾਂ ਕਿ ਮੈਂ ਉਹਨਾਂ ਦੀ ਹਰ ਇੱਕ ਜਿਹੜੀ ਮਨੋਕਾਮਨਾ ਹੈ ਉਹ ਪੂਰੀ ਕਰ ਸਕਾਂ, ਕਿਉਂਕਿ ਜਿਹੜਾ ਭਰਾ ਹੈ ਉਹੀ ਭਰਾ ਦੇ ਕੰਮ ਆਉਂਦਾ ਹੈ। ਇਹ ਬਾਕੀ ਸਾਰੀ ਦੁਨੀਆਂਦਾਰੀ ਝੂਠੀ ਹੈ, ਬਾਕੀ ਸਾਰੇ ਰਿਸ਼ਤੇ ਝੂਠੇ ਹਨ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੀ ਆਪਣੀ ਸੋਚ ਹੈ ਉਸ ਨੂੰ ਤੁਸੀਂ ਵੱਡੀ ਰੱਖਣਾ ਹੈ, ਆਪਣੀ ਸੋਚ ਨੂੰ ਤੁਸੀਂ ਉੱਚਾ ਰੱਖਣਾ ਹੈ। ਜਿਹੋ ਜਿਹਾ ਤੁਸੀਂ ਸੋਚੋਗੇ ਉਹੇ ਜਿਹਾ ਹੀ ਹੋ ਜਾਵੇਗਾ। ਜੇ ਤੁਸੀਂ ਮਾੜਾ ਕਿਸੇ ਪ੍ਰਤੀ ਸੋਚੋਗੇ ਤਾਂ ਤੁਹਾਡੇ ਨਾਲ ਵੀ ਇੱਕ ਦਿਨ ਮਾੜਾ ਹੋਵੇਗਾ। ਸੋ ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਪੀਓ ਮਾਦਰੋ ਧਨ ਮਤਵੰਤਾ। ਜਿਵੇਂ ਇੱਕ ਸ਼ਰਾਬੀ ਨੇ ਸ਼ਰਾਬ ਪੀ ਲਈ ਹੁੰਦੀ ਹੈ, ਉਸੇ ਤਰ੍ਹਾਂ ਜਿਹੜਾ ਮਨੁੱਖ ਹੈ ਉਹ ਮਾਇਆ ਕਮਾਉਣ ਦੇ ਵਿੱਚ ਰੁੱਝ ਪਿਆ ਹੈ। ਉਸ ਨੂੰ ਛੋਟੇ ਵੱਡੇ ਦੀ ਕੋਈ ਲਿਹਾਜ਼ ਨਹੀਂ ਹੈ ਕਿ ਮੈਂ ਛੋਟੇ ਨਾਲ ਕਿਵੇਂ ਵਿਚਰਨਾ ਹੈ ਅਤੇ ਵੱਡੇ ਨਾਲ ਕਿਵੇਂ ਵਿਚਰਨਾ ਹੈ। ਧਨ ਜਾਗੈ ਜੇ ਪਿਰ ਬੁਲੰਤਾ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਮਨੁੱਖ ਨੂੰ ਸੋਝੀ ਤਾਂ ਹੀ ਆਉਂਦੀ ਹੈ ਜੇ ਪਰਮਾਤਮਾ ਦਾ ਸ਼ੁਕਰਾਨਾ ਕਰੇਗਾ, ਪਰਮਾਤਮਾ ਦਾ ਸਿਮਰਨ ਕਰੇਗਾ। ਕਿਉਂਕਿ ਸਿਮਰਨ ਕਿਵੇਂ ਹੋਵੇਗਾ? ਜਦੋਂ ਸਤਿਗੁਰਾਂ ਦੀ ਕਿਰਪਾ ਹੋਵੇਗੀ। ਮਨੁੱਖ ਅੰਮ੍ਰਿਤ ਵੇਲੇ ਉੱਠਦਾ ਹੈ, ਸਤਿਗੁਰਾਂ ਦਾ ਸ਼ੁਕਰਾਨਾ ਕਰਦਾ ਹੈ, ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਦਾ ਹੈ।
ਕਿਉਂਕਿ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਮਨੁੱਖ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ। ਕਿਉਂਕਿ ਜਿਹੜਾ ਮਨੁੱਖ ਹੈ, ਆਦਮੀ ਹੈ, ਉਹ ਚਾਰ ਤਰੀਕਿਆਂ ਨਾਲ ਕੰਮ ਕਰਦਾ ਹੈ। ਚਾਰ ਤਰੀਕਿਆਂ ਨਾਲ, ਪਿਆਰ ਨਾਲ ਉਸ ਤੋਂ ਕੰਮ ਕਰਾ ਲਓ ਜਾਂ ਉਸ ਨੂੰ ਲਾਲਚ ਦੇ ਕੇ ਕੰਮ ਕਰਵਾ ਲਓ। ਜਿਹੜਾ ਮਨੁੱਖ ਹੈ ਉਹ ਚਾਰ ਤਰੀਕਿਆਂ ਨਾਲ ਕੰਮ ਕਰਦਾ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜਦੋਂ ਅਸੀਂ ਪਰਮਾਤਮਾ ਦਾ ਸਿਮਰਨ ਕਰਾਂਗੇ, ਪਰਮਾਤਮਾ ਦੀ ਸਾਡੇ ਉੱਪਰ ਕਿਰਪਾ ਹੋ ਜਾਵੇਗੀ, ਫਿਰ ਹੀ ਜਿਹੜਾ ਸਾਡਾ ਮਨ ਹੈ ਉਹ ਪਰਮਾਤਮਾ ਦੇ ਨਾਲ ਜੁੜਦਾ ਹੈ। ਭਈ ਨਿਰਾਸੀ ਬਹੁਤ ਦਿਨ ਲਾਗੇ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਮਨੁੱਖ ਹਨ ਉਹ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਲੱਗ ਕੇ ਪਰਮਾਤਮਾ ਨੂੰ ਵਿਸਰ ਜਾਂਦੇ ਹਨ। ਬਹੁਤ ਸਾਰੇ ਦਿਨ ਬੀਤ ਜਾਂਦੇ ਹਨ, ਫਿਰ ਜਦੋਂ ਉਸ ਨੂੰ ਕੋਈ ਦੁੱਖ ਤਕਲੀਫ ਆ ਜਾਂਦੀ ਹੈ ਫਿਰ ਉਹ ਨਿਰਾਸ਼ ਹੋ ਜਾਂਦੇ ਹਨ, ਫਿਰ ਪਰਮਾਤਮਾ ਦਾ ਆਸਰਾ ਭਾਲਦੇ ਹਨ। ਦੇਸ ਦਿਸੰਤਰ ਮੈਂ ਸਗਲੇ ਝਾਗੇ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਹੈ ਉਹ ਸਾਰੇ ਦੇਸ਼ ਭਾਲ ਭਾਲ ਕੇ ਵੇਖ ਲੈਂਦਾ ਹੈ, ਪਰੰਤੂ ਕਿਧਰੇ ਵੀ ਉਹਨੂੰ ਕੋਈ ਸੁੱਖ ਨਹੀਂ ਲੱਭਦਾ। ਜਿਹੜਾ ਸੁੱਖ ਹੈ ਉਹ ਸਾਨੂੰ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਕੇ ਹੀ ਪ੍ਰਾਪਤ ਹੁੰਦਾ ਹੈ। ਜਦੋਂ ਅਸੀਂ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਵਾਂਗੇ ਫਿਰ ਹੀ ਸਾਡੇ ਉੱਪਰ ਕਿਰਪਾ ਹੋਵੇਗੀ, ਫਿਰ ਹੀ ਅਸੀਂ ਪਰਮਾਤਮਾ ਦੇ ਨਾਮ ਦੇ ਨਾਲ ਜੁੜਾਂਗੇ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜਿੰਨਾ ਵੀ ਸਮਾਂ ਸਾਨੂੰ ਮਿਲਦਾ ਹੈ ਸੋ ਪਰਮਾਤਮਾ ਦੇ ਨਾਮ ਦੇ ਨਾਲ ਸਾਨੂੰ ਜੁੜਨਾ ਚਾਹੀਦਾ ਹੈ, ਪਰਮਾਤਮਾ ਦਾ ਨਾਮ ਸਾਨੂੰ ਜਪਣਾ ਚਾਹੀਦਾ ਹੈ। ਕਿਉਂਕਿ ਜਿਹੜਾ ਮਨੁੱਖ ਹੈ ਉਹ ਕਈ ਤਰੀਕਿਆਂ ਦੇ ਨਾਲ ਪਰਮਾਤਮਾ ਦਾ ਨਾਮ ਜਪਦਾ ਹੈ। ਕੋਈ ਵਾਹਿਗੁਰੂ ਕਹਿ ਲੈਂਦਾ ਹੈ, ਕੋਈ ਰਾਮ ਰਾਮ ਕਹਿ ਲੈਂਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਖੁਦਾ ਕਹਿੰਦਾ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਇੱਕੋ ਹੀ ਹੈ ਅਤੇ ਉਹਨੂੰ ਹਰ ਵੇਲੇ ਸਾਨੂੰ ਯਾਦ ਰੱਖਣਾ ਚਾਹੀਦਾ ਹੈ, ਹਰ ਵੇਲੇ ਉਸ ਨੂੰ ਸਿਮਰਨਾ ਚਾਹੀਦਾ ਹੈ। ਸੋ ਇਸ ਕਰਕੇ ਜਿੰਨਾ ਜਿੰਨਾ ਵੀ ਸਮਾਂ ਮਿਲੇ ਪਰਮਾਤਮਾ ਦੀ ਯਾਦ ਦੇ ਵਿੱਚ, ਪਰਮਾਤਮਾ ਦੀ ਭਗਤੀ ਦੇ ਵਿੱਚ ਜੁੜ ਕੇ ਬੈਠਣ ਦਾ ਯਤਨ ਕਰੀਏ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।